ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਤੇ ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਤੋਂ ਹਲਕਾ ਇੰਚਾਰਜ ਸ਼੍ਰੀ ਰਮਨ ਬਹਿਲ ਦੇ ਅਣਥੱਕ ਯਤਨਾਂ ਸਦਕਾ ਗੁਰਦਾਸਪੁਰ ਦੇ ਪਿੰਡ ਚੱਕ ਅਰਾਈਆਂ ਵਿਖੇ 5 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਜਾ ਰਹੇ 66 ਕੇ ਵੀ ਸਬ ਸਟੇਸ਼ਨ ਦਾ ਨੀਂਹ ਪੱਥਰ ਅੱਜ ਪੰਜਾਬ ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਰੱਖਿਆ ਗਿਆ। ਇਸ ਸਬ ਸਟੇਸ਼ਨ ਦੇ ਨਾਲ 21 ਦੇ ਕਰੀਬ ਪਿੰਡਾਂ ਦੇ ਲੋਕਾਂ ਨੂੰ ਨਿਰਵਿਘਨ ਬਿਜਲੀ ਦੀ ਸਪਲਾਈ ਮਿਲੇਗੀ। ਇਸ ਮੌਕੇ ਮੰਤਰੀ ਹਰਭਜਨ ਸਿੰਘ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨਾਲ ਕੀਤਾ ਹਰੇਕ ਵਾਅਦਾ ਸੂਬਾ ਸਰਕਾਰ ਪੂਰਾ ਕਰ ਰਹੀ ਹੈ। ਗੌਰਤਲਬ ਹੈ ਕਿ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਵੱਲੋਂ ਲਗਾਤਾਰ ਪਿਛਲੇ 6 ਮਹੀਨੇ ਤੋਂ ਇਸ ਬਿਜਲੀ ਪ੍ਰੋਜੈਕਟ ਦੇ ਲਈ ਯਤਨ ਕੀਤੇ ਜਾ ਰਹੇ ਸਨ। ਇੱਥੋਂ ਤੱਕ ਕਿ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਤੱਕ ਵੀ ਅਪਰੋਚ ਲਗਾਤਾਰ ਕੀਤੀ ਗਈ ਤੇ ਇਹ ਪ੍ਰੋਜੈਕਟ ਅੱਜ ਇਸ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਪ੍ਰੋਜੈਕਟ ਦੇ ਸ਼ੁਰੂ ਹੋਣ ਦੇ ਨਾਲ 20-25 ਪਿੰਡਾਂ ਨੂੰ ਬਿਜਲੀ ਦੀ ਬਿਹਤਰ ਸਪਲਾਈ ਮਿਲੇਗੀ, ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚ ਹਾਲੇ ਤੱਕ ਬਿਜਲੀ ਦੀ ਸਪਲਾਈ ਦਾ ਹਾਲ ਬਾਕੀਆਂ ਨਾਲੋਂ ਕੁਝ ਮੰਦਾ ਹੀ ਸੀ। ਇਸ ਮੌਕੇ ਤੇ ਅਨੇਕਾਂ ਲੋਕਾਂ ਦੇ ਨਾਲ ਅਸੀਂ ਗੱਲਬਾਤ ਵੀ ਕੀਤੀ ਤਾਂ ਲੋਕਾਂ ਨੇ ਕਿਹਾ ਕਿ ਉਹ ਚੇਅਰਮੈਨ ਰਮਨ ਬਹਿਲ ਦੇ ਬਹੁਤ ਧੰਨਵਾਦੀ ਹਨ, ਜਿਨ੍ਹਾਂ ਨੇ ਪਹਿਲਾਂ ਸਾਡੇ ਇਹਨਾਂ ਪਿੰਡਾਂ ਵੱਲ ਨੂੰ ਆਉਂਦੇ ਬਾਈਪਾਸ ਰੋਡ ਦੀ ਸੜਕ ਨੂੰ ਮੁਰੰਮਤ ਕਰਵਾਇਆ। ਉਸ ਦੇ ਬਾਅਦ ਬਹਿਲ ਸਾਹਿਬ ਦੇ ਯਤਨਾਂ ਸਦਕਾ ਗੁਰਦਾਸਪੁਰ ਦਾ ਪੁਰਾਣਾ ਸਿਵਲ ਹੋਸਪਿਟਲ ਵੀ ਬਣ ਕੇ ਬਿਲਕੁਲ ਤਿਆਰ ਹੈ ਔਰ ਅੱਜ ਜੋ 66 ਕੇ ਵੀ ਸਬ ਸਟੇਸ਼ਨ ਦਾ ਨੀਂਹ ਪੱਥਰ ਰਖਾ ਦਿੱਤਾ ਹੈ, ਤਾਂ ਅਸੀਂ ਬਹਿਲ ਸਾਹਿਬ ਦੇ ਬਹੁਤ ਧੰਨਵਾਦੀ ਹਾਂ। ਅੱਜ ਦੇ ਇਸ ਸਮਾਗਮ ਮੌਕੇ ਬਹੁਤ ਵੱਡਾ ਵਰਕਰਾਂ ਦਾ ਇਕੱਠ ਵੀ ਨਜ਼ਰ ਆਇਆ, ਜਿਸ ਨੂੰ ਦੇਖ ਕੇ ਮੰਤਰੀ ਹਰਭਜਨ ਈਟੀਓ ਕਾਫੀ ਖੁਸ਼ ਨਜ਼ਰ ਆਏ ਔਰ ਮੰਤਰੀ ਸਾਹਿਬ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਉਹ ਤਾਂ ਹੈਰਾਨ ਹਨ ਕਿ ਚੇਅਰਮੈਨ ਰਮਨ ਬਹਿਲ ਜੀ ਨੂੰ ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਇੱਕ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਦਾ ਨਾਮ ਵੀ ਪਤਾ ਹੈ ਔਰ ਉਸ ਦੇ ਪਿੰਡ ਦਾ ਵੀ ਪੂਰਾ ਗਿਆਨ ਹੈ। ਇਸ ਮੌਕੇ ਤੇ ਵਰਕਰਾਂ ਵੱਲੋਂ ਆਮ ਆਦਮੀ ਪਾਰਟੀ ਜਿੰਦਾਬਾਦ ਔਰ ਚੇਅਰਮੈਨ ਰਮਨ ਬਹਿਲ ਜਿੰਦਾਬਾਦ ਦੇ ਜ਼ੋਰਦਾਰ ਨਾਅਰੇ ਲਗਾਏ ਗਏ। ਇਸ ਮੌਕੇ ਤੇ ਚੇਅਰਮੈਨ ਸ਼੍ਰੀ ਭਾਰਤ ਭੂਸ਼ਣ ਸ਼ਰਮਾ ਵੀ ਹਾਜ਼ਰ ਸਨ।
ਅੱਜ ਬੜੇ ਲੰਬੇ ਸਮੇਂ ਤੋਂ ਇਸ ਗੁਰਦਾਸਪੁਰ ਜ਼ਿਲ੍ਹੇ ਦੀ, ਮੈਂ ਤੇ ਕਹੂੰਗਾ, ਮੰਗ ਸੀਗੀ, ਬੜੀ ਵੱਡੀ ਮੰਗ ਸੀਗੀ, ਕਿਉਂਕਿ ਜਿਹੜੀ ਬਿਜਲੀ ਦੀ ਸਪਲਾਈ ਹੈ ਨਾ, ਇਹ ਨਿਰਵਿਘਨ ਜਿਹੜੀ ਆ ਹਰ ਇੱਕ ਨੂੰ ਮਿਲਣੀ ਚਾਹੀਦੀ ਆ। ਪਰ ਇਹ ਇਲਾਕਾ ਜਿਹੜਾ ਇਸ ਚੀਜ਼ ਤੋਂ ਲੰਬੇ ਸਮੇਂ ਤੋਂ ਵਾਂਝਿਆ ਪਿਆ ਸੀਗਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਾਹਿਬ ਰਮਨ ਬਹਿਲ ਜੀ, ਸਰਦਾਰ ਸ਼ਮਸ਼ੇਰ ਸਿੰਘ ਜੀ ਰੰਧਾਵਾ ਸਾਹਿਬ, ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ। ਮੇਰੇ ਕੋਲ ਆਮ ਤੌਰ ਤੇ ਹੀ ਇਹ ਮੈਨੂੰ ਮਿਲਦੇ ਰਹਿੰਦੇ ਹੁੰਦੇ ਸੀਗੇ ਤੇ ਕਹਿੰਦੇ ਸੀਗੇ ਕਿ ਇੱਕ 66 ਕੇਵੀ ਦਾ ਜਿਹੜਾ ਇੱਕ ਇੱਥੇ ਸਬ ਸਟੇਸ਼ਨ ਜਿਹੜਾ ਸਥਾਪਿਤ ਕਰ ਦਿੱਤਾ ਜਾਵੇ ਤੇ ਸਾਡੇ ਲਗਭਗ 21 ਕੁ ਪਿੰਡ ਜਿਹੜੇ ਨੇ, ਉਹਨਾਂ ਨੂੰ ਉਹ ਬੜੇ ਸੌਖੇ ਹੋ ਸਕਦੇ ਨੇ, ਉਹਨਾਂ ਨੂੰ ਸਪਲਾਈ ਵਧੀਆ ਹੋ ਸਕਦੀ ਆ। ਸੋ ਇਹਨਾਂ ਨੇ ਜੋ ਹੁਕਮ ਲਾਇਆ ਸੀਗਾ, ਉਹ ਅਸੀਂ ਪੂਰਾ ਕੀਤਾ। ਵੈਸੇ ਵੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ, ਅਸੀਂ ਤੇ ਸ਼ੁਰੂ ਤੋਂ ਹੀ, ਜਿਸ ਦਿਨ ਤੋਂ ਮਤਲਬ ਕਾਰਜਭਾਰ ਸੰਭਾਲਿਆ, ਉਸ ਦਿਨ ਤੋਂ ਹੀ ਲੋਕ ਹਿੱਤ ਦੇ ਵਿੱਚ ਜਿਹੜੇ ਆ ਉਹ ਫੈਸਲੇ ਜਿਹੜੇ ਆ ਉਹ ਲੈ ਰਹੇ ਆ। ਇਹ 66 ਕੇਵੀ ਦਾ ਸਬ ਸਟੇਸ਼ਨ ਜਿਹੜਾ, ਇਹਦੇ 'ਚ ਚੱਕ ਅਰਾਈਆਂ ਦੀ ਪੰਚਾਇਤ ਨੂੰ ਮੈਂ ਖਾਸ ਤੌਰ ਤੇ ਵਧਾਈ ਦੇਣਾ ਚਾਹੂੰਗਾ, ਜਿਨ੍ਹਾਂ ਨੇ 2 ਏਕੜ ਦੀ ਜ਼ਮੀਨ ਜਿਹੜੀ ਆ ਉਹ ਬਿਜਲੀ ਬੋਰਡ ਨੂੰ ਦਿੱਤੀ ਤੇ ਤਾਂ ਹੀ ਇਹ ਸੰਭਵ ਹੋ ਸਕਿਆ ਕਿ ਇੱਥੇ ਅਸੀਂ 66 ਕੇਵੀ ਦਾ ਸਬ ਸਟੇਸ਼ਨ ਸਥਾਪਿਤ ਕੀਤਾ। ਲਗਭਗ 5 ਕੁ ਕਰੋੜ ਰੁਪਏ ਦਾ ਇਹ 'ਤੇ ਖਰਚਾ ਜਿਹੜਾ ਆ ਉਹ ਆਉਣਾ ਹੈ ਔਰ ਅਗਲੇ ਜਿਹੜਾ ਝੋਨੇ ਦਾ ਸੀਜ਼ਨ ਆ, ਉਸ ਤੋਂ ਪਹਿਲਾਂ ਪਹਿਲਾਂ ਅਸੀਂ ਇਹਨੂੰ ਨਾ ਆਪਰੇਟਿਵ ਕਰ ਦਿਆਂਗੇ।
ਮੰਤਰੀ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੰਤਰੀ ਸਾਹਿਬ, ਐਮਐਲਏ ਮੌਜੂਦਾ ਕਾਂਗਰਸ ਦਾ ਦਾਅਵਾ ਕਰਦਾ, ਪ੍ਰੈਸ ਕਾਨਫਰੰਸ ਕਰਦਾ ਕਿ ਇਹ ਮੇਰਾ ਪ੍ਰੋਜੈਕਟ ਹੀ, ਸ਼੍ਰੇਅ ਜਿਹੜਾ ਆਮ ਪਾਰਟੀ ਲੈ ਰਹੀ ਹੈ। ਕੀ ਕਹੋਗੇ?
ਨਹੀਂ, ਦੇਖੋ, ਜਿਹੜੇ ਵੀ ਕੋਈ ਦਾਅਵਾ ਕਰਦੇ ਨੇ, ਉਹਨਾਂ ਕੋਲ ਸਮੇਂ ਸੀਗੇ, 17 ਤੋਂ 22 ਤੱਕ ਸਮਾਂ ਸੀਗਾ, ਕਿਸੇ ਨੇ ਰੋਕਿਆ ਥੋੜ੍ਹੀ ਸੀਗਾ ਉਦੋਂ, ਕੀਤੇ ਜਾ ਸਕਦੇ ਸੀਗੇ। ਹੁਣ ਕਈ ਜਿਹੜਾ ਮਰਜ਼ੀ ਕ੍ਰੈਡਿਟ ਲੈ ਜੇ ਜੀ, ਸਾਨੂੰ ਕੋਈ ਵੀ ਲੈ ਜੇ ਕ੍ਰੈਡਿਟ, ਸਾਨੂੰ ਤੇ ਲੋਕਾਂ ਨਾਲ ਮਤਲਬ ਆ। ਅਸੀਂ ਤੇ ਲੋਕਾਂ ਦੇ ਜਿਹੜਾ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਜਿਹੜੇ ਆ ਉਹ ਕੰਮ ਕਰ ਰਹੇ ਆ। ਪਿਛਲੇ 20 ਮਹੀਨਿਆਂ ਦੇ ਵਿੱਚ ਕੀਤੇ ਵੀ ਆ ਔਰ ਇਹ ਮੈਨੂੰ ਪਤਾ ਹੈ, ਮੈਂ ਬੀਇੰਗ ਪੰਜਾਬ ਦੇ ਵਿੱਚ ਜਿਹੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਆ, ਖਾਸ ਤੌਰ ਤੇ ਬਿਜਲੀ ਵਿਭਾਗ ਦੀ, ਤੇ ਮੈਂ ਇੱਥੋਂ ਇਹ ਗੱਲ ਜ਼ਰੂਰ ਯਕੀਨ ਨਾਲ ਕਹਿ ਸਕਦਾ ਕਿ ਜੇ ਪਿਛਲੇ ਸਮੇਂ ਦਾ 17 ਤੋਂ 22 ਤੱਕ ਦਾ ਲੇਖਾ ਜੋਖਾ ਕਰ ਲਓ ਤੇ ਇਹ 20 ਮਹੀਨਿਆਂ ਦਾ ਬਿਜਲੀ ਦੇ ਖੇਤਰ ਦੇ ਵਿੱਚ ਲੇਖਾ ਜੋਖਾ ਕਰ ਲਓ, ਤੇ ਤੁਹਾਨੂੰ ਆਪੇ ਹੀ ਜਨਤਾ ਆਪੇ ਹੀ ਸਮਝ ਲੱਗ ਜੂਗੀ, ਜਵਾਬ ਦੇ ਦੂਗੀ ਕਿ ਕਿਹਦਾ ਇਹ ਪ੍ਰੋਜੈਕਟ ਸੀਗਾ ਤੇ ਕੌਣ ਇਹ ਪ੍ਰੋਜੈਕਟ ਲੈ ਕੇ ਆਇਆ।
ਚੰਡੀਗੜ੍ਹ 'ਚ ਜੱਫੀ ਪੈ ਗਈ ਹੈ ਜੀ, ਪੰਜਾਬ 'ਚ ਕਦੋਂ ਪੈ ਰਹੀ ਹੈ?
ਕੋਈ ਨਹੀਂ, ਤੁਸੀਂ ਆਓ ਮੇਰੇ ਨਾਲ, ਹੁਣੇ ਜੱਫੀ ਪਾ ਲਓ।